ਗੈਰ ਕਾਨੂੰਨੀ ਅਨਸਰ ਹੈ, ਉਹਨਾਂ ਦੇ ਨੱਥ ਪਾਉਣ ਲਈ ਇਹ ਸਮੇਂ-ਸਮੇਂ ਤੇ ਅਸੀਂ ਇਹ ਜਿਹੜੇ ਫਲੈਗ ਮਾਰਚ ਕਰਦੇ ਰਹਿੰਦੇ ਹਾਂ। ਕੋਈ ਸ਼ਰਾਰਤੀ ਕੋਈ ਸ਼ਰਾਰਤ ਚੋਣਾਂ ਦੌਰਾਨ ਸ਼ਰਾਰਤ ਨਾ ਕਰੇ। ਹਰ ਇੱਕ ਜਿਹੜਾ ਵੋਟਰ ਹੈ ਉਹ ਦਿਲ ਖੋਲ੍ਹ ਕੇ ਆ ਵੋਟ ਦਾ ਆਪਣੀ ਦਾ ਇਸਤੇਮਾਲ ਕਰੇ ਤਾਂ ਆਪਣੀ ਮਨਪਸੰਦ ਦੀ ਸਰਕਾਰ ਚੁਣੇ। ਇਹ ਫਲੈਗ ਮਾਰਚ ਕਰ ਰਹੇ ਹਾਂ। ਇਹ ਡੇਰਾ ਬਾਬਾ ਨਾਨਕ, ਜੌੜੀਆਂ, ਮਾਨ ਤੇ ਪੱਡਾ, ਨਿੱਕੋਸਰਾਏ, ਸ਼ਾਹਪੁਰ ਜਾਜਨ ਅਗਲੇ ਪਿੰਡਾਂ ਦੇ ਵਿੱਚ ਅਸੀਂ ਜਾ ਰਹੇ ਹਾਂ। 1 ਜੂਨ 2024 ਨੂੰ ਪੰਜਾਬ ਵਿੱਚ ਲੋਕ ਸਭਾ ਦੀ ਇਲੈਕਸ਼ਨ ਹੋਣ ਜਾ ਰਹੀ ਹੈ। ਉਹਦੇ ਸਬੰਧ ਦੇ ਵਿੱਚ ਲੋਕਾਂ ਦੇ ਵਿੱਚ ਸੁਰੱਖਿਆ ਦੀ ਭਾਵਨਾ ਨੂੰ ਲੈ ਕੇ ਕੋਈ ਸ਼ਰਾਰਤੀ ਕੋਈ ਸ਼ਰਾਰਤ ਚੋਣਾਂ ਦੌਰਾਨ ਸ਼ਰਾਰਤ ਨਾ ਕਰੇ ਤੇ ਹਰ ਇੱਕ ਜਿਹੜਾ ਵੋਟਰ ਹੈ ਉਹ ਦਿਲ ਖੋਲ੍ਹ ਕੇ ਆ ਵੋਟ ਦਾ ਆਪਣੀ ਦਾ ਇਸਤੇਮਾਲ ਕਰੇ ਤਾਂ ਆਪਣੀ ਮਨਪਸੰਦ ਦੀ ਸਰਕਾਰ ਚੁਣੇ। ਇਸੇ ਕਰਕੇ ਲੋਕਾਂ ਦੀ ਸੁਰੱਖਿਆ ਦੀ ਭਾਵਨਾ ਤੇ ਹੋਰ ਜਿਹੜੇ ਗੈਰ ਕਾਨੂੰਨੀ ਅਨਸਰ ਹੈ ਉਹਨਾਂ ਦੇ ਨੱਥ ਪਾਉਣ ਲਈ ਇਹ ਸਮੇਂ-ਸਮੇਂ ਤੇ ਅਸੀਂ ਇਹ ਜਿਹੜੇ ਫਲੈਗ ਮਾਰਚ ਕਰਦੇ ਰਹਿੰਦੇ ਹਾਂ। ਇਹ ਜਿਸ ਤਰ੍ਹਾਂ ਅਸੀਂ 2-4 ਦਿਨ ਪਹਿਲੇ ਵੀ ਕੀਤਾ ਸੀ ਤੇ ਅੱਜ ਵੀ ਫਲੈਗ ਮਾਰਚ ਪੂਰੇ ਏਰੀਏ ਦੇ ਵਿੱਚ ਕਰ ਰਹੇ ਹਾਂ ਤੇ ਇਸ ਤੋਂ ਇਲਾਵਾ ਅਸੀਂ ਲਗਾਤਾਰ ਇਹ ਅੱਗੇ ਚੋਣਾਂ ਤੱਕ ਕਰਦੇ ਹੀ ਰਵਾਂਗੇ ਤਾਂ ਕਿ ਕੋਈ ਵੀ ਅਣਸੁਖਾਵੀਂ ਘਟਨਾ ਨਾ ਵਾਪਰ ਸਕੇ।
ਸਰ, ਡੇਰਾ ਬਾਬਾ ਨਾਨਕ ਕਿਹੜੇ ਕਿਹੜੇ ਪਿੰਡਾਂ 'ਚ ਜਿਹੜਾ ਅੱਜ ਕੀਤਾ ਜਾ ਰਿਹਾ ਜੀ?
ਇਹ ਡੇਰਾ ਬਾਬਾ ਨਾਨਕ ਜਿਹੜਾ ਟਾਊਨ ਹੈ, ਟਾਊਨ ਦੇ ਵਿੱਚ ਕੀਤਾ ਗਿਆ, ਪੂਰਾ ਟਾਊਨ ਕਵਰ ਕੀਤਾ ਗਿਆ ਪੈਦਲ। ਉਸ ਤੋਂ ਬਾਅਦ ਗੱਡੀਆਂ ਦੇ ਵਹੀਕਲਾਂ ਦੇ ਵਿੱਚ ਬੈਠ ਕੇ ਇਹ ਸਾਡੀ ਜਿਹੜੀ ਫੋਰਸ ਹੈ BSF, commando force, Punjab police, ਇਹ ਡਿਪਟੀ ਸਾਹਿਬ ਦੀ ਅਗਵਾਈ ਦੇ ਵਿੱਚ ਅਸੀਂ ਜਿਹੜਾ ਇਹ ਫਲੈਗ ਮਾਰਚ ਕਰ ਰਹੇ ਹਾਂ। ਇਹ ਡੇਰਾ ਬਾਬਾ ਨਾਨਕ, ਜੌੜੀਆਂ, ਇਸ ਤੋਂ ਬਾਅਦ ਮਾਨ ਤੇ ਪੱਡਾ, ਨਿੱਕੋਸਰਾਏ ਤੇ ਇਹ ਜਿਹੜਾ ਸ਼ਾਹਪੁਰ ਜਾਜਨ ਤੇ ਇਸ ਤੋਂ ਇਲਾਵਾ ਅਗਲੇ ਪਿੰਡਾਂ ਦੇ ਵਿੱਚ ਅਸੀਂ ਜਾ ਰਹੇ ਹਾਂ।
ਸਰ, ਜਿਹੜੇ ਸ਼ਰਾਰਤੀ ਅਨਸਰ ਹਜੇ ਵੀ ਮਤਲਬ ਆਪਣੇ ਕੋਝੀਆਂ ਹਰਕਤਾਂ ਤੋਂ ਹਟ ਰਹੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਜਿਹੜੇ ਵੀ ਸ਼ਰਾਰਤੀ ਅਨਸਰ ਜਿਹੜੇ ਚੋਣਾਂ 'ਚ ਵਿਘਨ ਪਾਉਂਦਾ, ਸਾਨੂੰ ਉਹਨਾਂ ਬਾਰੇ ਸ਼ੰਕਾ ਹੈ, ਉਹਨਾਂ ਦਾ ਰਿਕਾਰਡ ਚੈੱਕ ਕੀਤਾ ਜਾ ਰਿਹਾ ਹੈ, ਉਹਨਾਂ ਦੇ ਖਿਲਾਫ ਪ੍ਰੀਵੈਂਟਿਵ ਐਕਸ਼ਨ ਕਰਕੇ ਤੇ ਉਹਨਾਂ ਨੂੰ ਜੁਰਮ ਰੋਕਣ ਵਾਸਤੇ ਬਾਉਂਡ ਕੀਤਾ ਜਾ ਰਿਹਾ।
ਸਰ, ਅੱਜ ਕਿਹਦੀ ਅਗਵਾਈ ਦੇ ਵਿੱਚ ਫਿਰ ਇਹ ਕੀਤਾ ਜਾ ਰਿਹਾ ਜੀ?
ਇਹ ਐਸਪੀ ਅਗੜ ਸਾਹਿਬ ਦੀ ਅਗਵਾਈ ਦੇ ਵਿੱਚ ਤੇ ਡਿਪਟੀ ਸਾਹਿਬ ਦੀ ਸੁਪਰਵਿਜ਼ਨ ਦੇ ਵਿੱਚ ਕੀਤਾ ਜਾ ਰਿਹਾ। ਉਹਦੇ ਵਿੱਚ ਸਾਡਾ ਲਗਾਤਾਰ ਅਭਿਆਨ ਜਾਰੀ ਹੈ ਜੀ। ਲਗਾਤਾਰ ਅਸੀਂ ਨਸ਼ੇ ਪਕੜ ਵੀ ਰਹੇ ਹਾਂ। ਪਿੱਛੇ ਅਸੀਂ ਕਾਫੀ ਮਾਤਰਾ ਦੇ ਵਿੱਚ ਜਿਹੜੀ ਸ਼ਰਾਬ ਆ, ਨਜਾਇਜ਼ ਸ਼ਰਾਬ ਜਿਹੜੀ ਉਹ ਪਕੜੀ ਹੈ ਤੇ ਪਰਚੇ ਰਜਿਸਟਰ ਕਰਕੇ ਜਿਹੜੇ ਦੋਸ਼ੀਆਂ ਜੇਲ੍ਹ ਹੈ। ਗੈਰ ਕਾਨੂੰਨੀ ਅਨਸਰ ਹੈ ਉਹਨਾਂ ਦੇ ਨੱਥ ਪਾਉਣ ਲਈ ਇਹ ਸਮੇਂ-ਸਮੇਂ ਤੇ ਅਸੀਂ ਇਹ ਜਿਹੜੇ ਫਲੈਗ ਮਾਰਚ ਕਰਦੇ ਰਹਿੰਦੇ ਹਾਂ। ਕੋਈ ਸ਼ਰਾਰਤੀ ਕੋਈ ਸ਼ਰਾਰਤ ਚੋਣਾਂ ਦੌਰਾਨ ਸ਼ਰਾਰਤ ਨਾ ਕਰੇ। ਹਰ ਇੱਕ ਜਿਹੜਾ ਵੋਟਰ ਹੈ ਉਹ ਦਿਲ ਖੋਲ੍ਹ ਕੇ ਆ ਵੋਟ ਦਾ ਆਪਣੀ ਦਾ ਇਸਤੇਮਾਲ ਕਰੇ ਤਾਂ ਆਪਣੀ ਮਨਪਸੰਦ ਦੀ ਸਰਕਾਰ ਚੁਣੇ। ਇਹ ਫਲੈਗ ਮਾਰਚ ਕਰ ਰਹੇ ਹਾਂ। ਇਹ ਡੇਰਾ ਬਾਬਾ ਨਾਨਕ, ਜੌੜੀਆਂ, ਮਾਨ ਤੇ ਪੱਡਾ, ਨਿੱਕੋਸਰਾਏ, ਸ਼ਾਹਪੁਰ ਜਾਜਨ ਅਗਲੇ ਪਿੰਡਾਂ ਦੇ ਵਿੱਚ ਅਸੀਂ ਜਾ ਰਹੇ ਹਾਂ। 1 ਜੂਨ 2024 ਨੂੰ ਪੰਜਾਬ ਵਿੱਚ ਲੋਕ ਸਭਾ ਦੀ ਇਲੈਕਸ਼ਨ ਹੋਣ ਜਾ ਰਹੀ ਹੈ। ਉਹਦੇ ਸਬੰਧ ਦੇ ਵਿੱਚ ਲੋਕਾਂ ਦੇ ਵਿੱਚ ਸੁਰੱਖਿਆ ਦੀ ਭਾਵਨਾ ਨੂੰ ਲੈ ਕੇ ਕੋਈ ਸ਼ਰਾਰਤੀ ਕੋਈ ਸ਼ਰਾਰਤ ਚੋਣਾਂ ਦੌਰਾਨ ਸ਼ਰਾਰਤ ਨਾ ਕਰੇ ਤੇ ਹਰ ਇੱਕ ਜਿਹੜਾ ਵੋਟਰ ਹੈ ਉਹ ਦਿਲ ਖੋਲ੍ਹ ਕੇ ਆ ਵੋਟ ਦਾ ਆਪਣੀ ਦਾ ਇਸਤੇਮਾਲ ਕਰੇ ਤਾਂ ਆਪਣੀ ਮਨਪਸੰਦ ਦੀ ਸਰਕਾਰ ਚੁਣੇ।
ਇਸੇ ਕਰਕੇ ਲੋਕਾਂ ਦੀ ਸੁਰੱਖਿਆ ਦੀ ਭਾਵਨਾ ਤੇ ਹੋਰ ਜਿਹੜੇ ਗੈਰ ਕਾਨੂੰਨੀ ਅਨਸਰ ਹੈ, ਉਹਨਾਂ ਦੇ ਨੱਥ ਪਾਉਣ ਲਈ ਇਹ ਸਮੇਂ-ਸਮੇਂ ਤੇ ਅਸੀਂ ਇਹ ਜਿਹੜੇ ਫਲੈਗ ਮਾਰਚ ਕਰਦੇ ਰਹਿੰਦੇ ਹਾਂ। ਇਹ ਜਿਸ ਤਰ੍ਹਾਂ ਅਸੀਂ 2-4 ਦਿਨ ਪਹਿਲੇ ਵੀ ਕੀਤਾ ਸੀ ਤੇ ਅੱਜ ਵੀ ਫਲੈਗ ਮਾਰਚ ਪੂਰੇ ਏਰੀਏ ਦੇ ਵਿੱਚ ਕਰ ਰਹੇ ਹਾਂ ਤੇ ਇਸ ਤੋਂ ਇਲਾਵਾ ਅਸੀਂ ਲਗਾਤਾਰ ਇਹ ਅੱਗੇ ਚੋਣਾਂ ਤੱਕ ਕਰਦੇ ਹੀ ਰਵਾਂਗੇ ਤਾਂ ਕਿ ਕੋਈ ਵੀ ਅਣਸੁਖਾਵੀਂ ਘਟਨਾ ਨਾ ਵਾਪਰ ਸਕੇ।
ਸਰ, ਡੇਰਾ ਬਾਬਾ ਨਾਨਕ ਕਿਹੜੇ ਕਿਹੜੇ ਪਿੰਡਾਂ 'ਚ ਜਿਹੜਾ ਅੱਜ ਕੀਤਾ ਜਾ ਰਿਹਾ ਜੀ?
ਇਹ ਡੇਰਾ ਬਾਬਾ ਨਾਨਕ ਜਿਹੜਾ ਟਾਊਨ ਆ, ਟਾਊਨ ਦੇ ਵਿੱਚ ਕੀਤਾ ਗਿਆ, ਪੂਰਾ ਟਾਊਨ ਕਵਰ ਕੀਤਾ ਗਿਆ ਪੈਦਲ। ਉਸ ਤੋਂ ਬਾਅਦ ਗੱਡੀਆਂ ਦੇ ਵਹੀਕਲਾਂ ਦੇ ਵਿੱਚ ਬੈਠ ਕੇ ਇਹ ਸਾਡੀ ਜਿਹੜੀ ਫੋਰਸ ਹੈ, BSF, commando force, Punjab police, ਇਹ ਡਿਪਟੀ ਸਾਹਿਬ ਦੀ ਅਗਵਾਈ ਦੇ ਵਿੱਚ ਅਸੀਂ ਜਿਹੜਾ ਇਹ ਫਲੈਗ ਮਾਰਚ ਕਰ ਰਹੇ ਹਾਂ। ਇਹ ਡੇਰਾ ਬਾਬਾ ਨਾਨਕ, ਜੌੜੀਆਂ, ਇਸ ਤੋਂ ਬਾਅਦ ਮਾਨ ਤੇ ਪੱਡਾ, ਨਿੱਕੋਸਰਾਏ ਤੇ ਇਹ ਜਿਹੜਾ ਸ਼ਾਹਪੁਰ ਜਾਜਨ ਤੇ ਇਸ ਤੋਂ ਇਲਾਵਾ ਅਗਲੇ ਪਿੰਡਾਂ ਦੇ ਵਿੱਚ ਅਸੀਂ ਜਾ ਰਹੇ ਹਾਂ।
ਸਰ, ਜਿਹੜੇ ਸ਼ਰਾਰਤੀ ਅਨਸਰ ਹਜੇ ਵੀ ਮਤਲਬ ਆਪਣੇ ਕੋਝੀਆਂ ਹਰਕਤਾਂ ਤੋਂ ਹਟ ਰਹੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਜਿਹੜੇ ਵੀ ਸ਼ਰਾਰਤੀ ਅਨਸਰ ਜਿਹੜੇ ਚੋਣਾਂ 'ਚ ਵਿਘਨ ਪਾਉਂਦਾ, ਸਾਨੂੰ ਉਹਨਾਂ ਬਾਰੇ ਸ਼ੰਕਾ ਹੈ, ਉਹਨਾਂ ਦਾ ਰਿਕਾਰਡ ਚੈੱਕ ਕੀਤਾ ਜਾ ਰਿਹਾ ਹੈ, ਉਹਨਾਂ ਦੇ ਖਿਲਾਫ ਪ੍ਰੀਵੈਂਟਿਵ ਐਕਸ਼ਨ ਕਰਕੇ ਤੇ ਉਹਨਾਂ ਨੂੰ ਜੁਰਮ ਰੋਕਣ ਵਾਸਤੇ ਬਾਉਂਡ ਕੀਤਾ ਜਾ ਰਿਹਾ।
ਸਰ, ਅੱਜ ਕਿਹਦੀ ਅਗਵਾਈ ਦੇ ਵਿੱਚ ਫਿਰ ਇਹ ਕੀਤਾ ਜਾ ਰਿਹਾ ਜੀ?
ਇਹ ਐਸਪੀ ਅਗਰ ਸਾਹਿਬ ਦੀ ਅਗਵਾਈ ਦੇ ਵਿੱਚ ਤੇ ਡਿਪਟੀ ਸਾਹਿਬ ਦੀ ਸੁਪਰਵਿਜ਼ਨ ਦੇ ਵਿੱਚ ਕੀਤਾ ਜਾ ਰਿਹਾ। ਉਹਦੇ ਵਿੱਚ ਸਾਡਾ ਲਗਾਤਾਰ ਅਭਿਆਨ ਜਾਰੀ ਹੈ ਜੀ। ਲਗਾਤਾਰ ਅਸੀਂ ਨਸ਼ੇ ਪਕੜ ਵੀ ਰਹੇ ਹਾਂ। ਪਿੱਛੇ ਅਸੀਂ ਕਾਫੀ ਮਾਤਰਾ ਦੇ ਵਿੱਚ ਜਿਹੜੀ ਸ਼ਰਾਬ ਆ, ਨਜਾਇਜ਼ ਸ਼ਰਾਬ ਜਿਹੜੀ ਆ, ਉਹ ਪਕੜੀ ਹੈ ਤੇ ਪਰਚੇ ਰਜਿਸਟਰ ਕਰਕੇ ਜਿਹੜੇ ਦੋਸ਼ੀਆਂ ਜੇਲ੍ਹ ਹੈ।